ਵੈਬ ਸੀਰੀਜ਼ ਮੇਰਾ ਪਰਸਨਲ ਫੇਵਰੇਟ ਜ਼ੋਨ ਆ ਕਿ ਜਿਹੜਾ ਇਹਦਾ ਟਾਈਟਲ ਆ ਮਾਏ ਨੀ ਮੈਂ shikra yaar banaya। ਮੈਨੂੰ ਐ ਸੀ ਕਿ ਬਟਾਲਵੀ ਸਾਹਿਬ ਦੇ ਕਿਸੇ ਇੱਕ ਵਰਡ ਨਾਲ ਮੇਰਾ ਨਾਮ ਅਗਰ ਜੁੜਦਾ ਤਾਂ ਮੇਰੇ ਲਈ ਇਹ ਬਹੁਤ, ਮੈਂ ਲੱਕੀ ਸਮਝਦਾ ਆਪਦੇ ਆਪ ਨੂੰ। ਜਦੋਂ ਮੈਂ ਥੀਏਟਰ ਦੀ ਐਡਮਿਸ਼ਨ ਵੀ ਲਈ ਸੀ ਤਾਂ ਮੈਂ ਐਡਮਿਸ਼ਨ ਵੇਲੇ ਵੀ ਉਹ ਗਾਣਾ ਸੁਣਾਇਆ ਸੀ, ਮਾਏ ਨੀ ਮੈਂ shikra yaar banaya।
ਤੁਸੀਂ ਇੱਕ ਪੁੱਤ ਦਾ ਰੋਲ ਨਿਭਾਇਆ ਹੈ ਨਾ, ਕਿੰਨਾ ਕੁ ਇਮੋਸ਼ਨਲੀ ਕਨੈਕਸ਼ਨ ਫੀਲ ਕਰਦੇ ਹੋ?
ਜੀ। ਮੋਸਟਲੀ ਕੀ ਹੁੰਦਾ ਕਿ Emotional ਸੀਨ 'ਚ Glycerine ਯੂਜ਼ ਕਰਦੇ ਆਰਟਿਸਟ, ਔਰ ਮੈਂ ਹੈਰਾਨ ਹੁੰਦਾ ਸੀ, ਮੈਮ ਕਦੇ ਵੀ Glycerine ਯੂਜ਼ ਨਹੀਂ ਕਰਦੇ ਸੀ, ਔਰ ਉਹ ਇੰਨੀ ਮੈਨੂੰ ਮਦਰ ਦੀ ਇੱਕ ਫੀਲ ਹੁੰਦੀ ਸੀ ਨਾ ਇਮੋਸ਼ਨਲੀ, ਤਾਂ ਮੇਰੇ ਅੱਖਾਂ 'ਚੋਂ ਹੰਝੂ ਆ ਜਾਂਦੇ ਸੀ।
ਹਾਂਜੀ।
ਸਾਡੇ Emotional ਸੀਨ ਮਤਲਬ ਕਈ ਵਾਰੀ ਵਨ ਟੇਕ ਗਿਆ। ਮੈਂ ਤਾਂ ਵੈਸੇ ਵੀ ਬਚਪਨ ਤੋਂ ਮੈਂ ਆਪਦੀ ਮਦਰ ਨਾਲ ਇੰਨਾ ਜੁੜਿਆ ਹੋਇਆ, ਮੇਰਾ ਜ਼ਿਆਦਾ ਪਿਆਰ ਮੇਰੀ ਮਦਰ ਨਾਲ ਹੀ ਸੀ। ਫਾਦਰ ਤੋਂ ਥੋੜ੍ਹਾ ਡਰ ਲੱਗਦਾ ਹੁੰਦਾ ਸੀ, ਉਹ ਥੋੜ੍ਹੇ ਜਿਹੇ ਗੁੱਸੇ ਵਾਲੇ ਹੁੰਦੇ ਸੀ। ਬਟ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ, ਦੁਨੀਆ ਜਾਣ ਤੋਂ ਬਾਅਦ, ਮੈਨੂੰ ਉਦੋਂ ਪਤਾ ਲੱਗਿਆ ਸੀ ਕਿ ਉਹ ਵੀ ਫਾਦਰ ਦਾ ਪਿਆਰ ਇੱਕ ਡਿਫਰੈਂਟ ਵੇ 'ਚ ਹੁੰਦਾ, ਉਹ ਕਈ ਵਾਰੀ ਜ਼ਾਹਿਰ ਨਹੀਂ ਕਰਦਾ ਹੁੰਦਾ, ਉਹ ਤੁਹਾਡੇ ਵਾਸਤੇ ਉਹ ਚੀਜ਼ਾਂ ਬਣਾਉਂਦਾ। ਤਾਂ ਮੈਂ ਅੱਜ ਇਸ ਫੀਲਡ 'ਚ ਕੰਮ ਕਰ ਰਿਹਾ ਤਾਂ ਮੈਂ ਆਪਦੀ ਫਾਦਰ ਦੀ ਬਦੌਲਤ ਕਰ ਰਿਹਾ ਕਿ ਉਹ ਚਾਹੁੰਦੇ ਸੀ ਕਿ ਮੈਂ ਮਿਊਜ਼ਿਕ ਅਤੇ ਐਕਟਿੰਗ ਲਾਈਨ 'ਚ ਜਾਵਾਂ।
ਵੈਬ ਸੀਰੀਜ਼ ਘੱਟ ਬਣਨ ਦਾ ਤੁਹਾਡੇ ਅਕੋਰਡਿੰਗ ਕੀ ਰੀਜ਼ਨ ਹੋ ਸਕਦਾ?
ਕਿਉਂਕਿ ਪੰਜਾਬੀ ਵੈਬ ਸੀਰੀਜ਼ ਇਸ ਕਰਕੇ ਮੇਕਰਸ ਮੈਨੂੰ ਲੱਗਦਾ ਜਾਂ ਪ੍ਰੋਡਿਊਸਰ ਪਿੱਛੇ ਹਟ ਜਾਂਦੇ ਆ ਕਿ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਪਲੈਟਫਾਰਮ ਜਿਵੇਂ ਨੈਟਫਲਿਕਸ ਜਾਂ ਵੱਡੇ ਹੈਗੇ ਆ, ਤਾਂ ਉਹਨਾਂ ਤੱਕ ਅਪਰੋਚ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਅਤੇ ਇਸ ਕਰਕੇ ਮੈਨੂੰ ਲੱਗਦਾ ਕਿ ਘੱਟ ਬਣ ਰਹੀਆਂ ਨੇ।
ਹਾਂਜੀ।
ਬਟ ਹੁਣ ਹੌਲੀ ਹੌਲੀ ਜਿਵੇਂ ਕੇਬਲ ਵਨ ਆ ਗਿਆ ਜਾਂ ਚੌਪਾਲ ਆ ਗਿਆ, ਸਾਡੇ ਜਦੋਂ ਆਪਦੇ OTT ਆਉਣਗੇ ਤਾਂ ਮੈਨੂੰ ਲੱਗਦਾ ਕਿ ਚੀਜ਼ਾਂ ਚੇਂਜ ਹੋਣਗੀਆਂ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਖਾ ਰੋਜ਼ਾਨਾ ਸਪੋਕਸਮੈਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਨੇ ਇੱਕ ਅਜਿਹੇ ਆਰਟਿਸਟ ਜਿਨ੍ਹਾਂ ਨੇ ਮੈਨੂੰ ਲੱਗਦਾ ਹੈ ਇੰਡਸਟਰੀ ਨੂੰ ਹਿੱਟ ਫਿਲਮਾਂ ਦੇਣ ਦਾ ਜਿੰਮਾ ਚੱਕ ਲਿਆ ਹੈ। Back to back hit performance ਨਾਲ ਆਡੀਅੰਸ ਦੇ ਦਿਲਾਂ ਵਿੱਚ ਜਗ੍ਹਾ ਬਣਾ ਲਈ ਹੈ। So welcome the very talented Dheeraj Kumar. ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਿਲਕੁਲ ਠੀਕ ਜੀ, thank you, ਤੁਸੀਂ ਇੰਨੀਆਂ ਸੋਹਣੀਆਂ ਗੱਲਾਂ ਕਹੀਆਂ। ਬਟ ਮੈਨੂੰ ਐਂ ਲੱਗਦਾ ਕਿ ਐਜ਼ ਐਨ ਆਰਟਿਸਟ ਅਜੇ ਬਹੁਤ ਚੀਜ਼ਾਂ ਨੇ ਜਿਹੜੀਆਂ ਕਰਨ ਕਰਨ ਵਾਲੀਆਂ ਰਹਿ ਗਈਆਂ ਅਤੇ ਕਰਨੀਆਂ ਚਾਹੁੰਦਾ ਹੁੰਦਾ, ਔਰ ਐਕਟਰ ਦੀ ਭੁੱਖ ਕਦੇ ਨਹੀਂ ਮਿਟਦੀ। ਮੈਂ ਲੱਕੀ ਫੀਲ ਕਰਦਾ ਕਿ ਇੰਡਸਟਰੀ ਨੇ ਮੈਨੂੰ ਐਜ਼ ਐਨ ਐਕਟਰ ਉਹਨਾਂ ਨੇ ਸਵੀਕਾਰ ਕੀਤਾ ਅਤੇ ਕੰਮ ਕਰਦੇ।
ਇਸ ਵਾਰ ਵੈਬ ਸੀਰੀਜ਼ 'ਚ ਕਿਵੇਂ ਦਾ ਕਿਰਦਾਰ ਦੇਖਣ ਨੂੰ ਮਿਲੂਗਾ?
ਜੀ। ਵੈਬ ਸੀਰੀਜ਼ ਮੇਰਾ ਪਰਸਨਲ ਫੇਵਰੇਟ ਜ਼ੋਨ ਆ। ਐਜ਼ ਐਨ ਐਕਟਰ ਮੈਨੂੰ ਐਂ ਲੱਗਦਾ ਕਿ ਮੈਂ ਬਹੁਤ ਵੈਬ ਸੀਰੀਜ਼ਾਂ ਕਰਨਾ ਚਾਹੁੰਦਾ, ਮੈਨੂੰ ਐਂ ਲੱਗਦਾ ਮੈਂ ਕਰਨਾ ਹੀ ਵੈਬ ਸੀਰੀਜ਼ ਚਾਹੁੰਦਾ, ਤਾਂ ਇਹ ਮੇਰੀ ਪਹਿਲੀ ਵੈਬ ਸੀਰੀਜ਼ ਆ, ਤਾਂ ਮੇਰੇ ਲਈ ਬਹੁਤ ਖਾਸ ਆ।
ਕਰਨਾ
ਇੱਕ ਖਾਸ ਇਸ ਲਈ ਕਿ ਪਹਿਲੀ ਵੈਬ ਸੀਰੀਜ਼ ਆ, ਇੱਕ ਖਾਸ ਇਸ ਲਈ ਕਿ ਜਿਹੜਾ ਇਹਦਾ ਟਾਈਟਲ ਆ ਮਾਏ ਨੀ ਮੈਂ shikra yaar banaya, ਉਹ ਸ਼ਬਦ ਮੈਨੂੰ ਬਹੁਤ ਮੇਰੇ ਨਾਲ ਜੁੜਿਆ ਹੋਇਆ Shiv Kumar Batalvi ਜੀ ਦਾ। ਜਦੋਂ ਅਸੀਂ ਕਾਲਜ ਵੀ ਪੜ੍ਹਦੇ ਹੁੰਦੇ ਸੀ ਤਾਂ ਉਹ ਜਦੋਂ ਮੈਂ ਥੀਏਟਰ ਦੀ ਐਡਮਿਸ਼ਨ ਵੀ ਲਈ ਸੀ ਤਾਂ ਮੈਂ ਐਡਮਿਸ਼ਨ ਵੇਲੇ ਵੀ ਉਹ ਗਾਣਾ ਸੁਣਾਇਆ ਸੀ, ਮਾਏ ਨੀ ਮੈਂ shikra yaar banaya। ਤਾਂ ਜਦੋਂ ਇਹ ਵੈਬ ਸੀਰੀਜ਼ ਮੈਨੂੰ ਕਹਾਣੀ ਸੁਣਾਈ ਗਈ ਸੀ ਤਾਂ ਸਭ ਤੋਂ ਪਹਿਲਾਂ ਟਾਈਟਲ ਦੱਸਿਆ ਗਿਆ ਸੀ, ਤਾਂ ਮੈਂ ਉਦੋਂ ਹੀ 100% ਹਾਂ 'ਚ ਸੀ। ਮੈਨੂੰ ਐ ਸੀ ਕਿ ਬਟਾਲਵੀ ਸਾਹਿਬ ਦੇ ਕਿਸੇ ਇੱਕ ਵਰਡ ਨਾਲ ਮੇਰਾ ਨਾਮ ਅਗਰ ਜੁੜਦਾ ਤਾਂ ਮੇਰੇ ਲਈ ਇਹ ਬਹੁਤ, ਮੈਂ ਲੱਕੀ ਸਮਝਦਾ ਆਪਦੇ ਆਪ ਨੂੰ।
ਨਾਮ
ਅਤੇ ਫਿਰ ਉਸ ਵੈਬ ਸੀਰੀਜ਼ ਦੇ ਨਾਲ ਜੁੜ ਗਏ ਔਰ ਕੋਸ਼ਿਸ਼ ਕੀਤੀ ਆ ਕਿ ਉਹ ਕਰੈਕਟਰ ਨਾਲ ਇਨਸਾਫ ਕਰ ਸਕੀਏ ਜੋ ਮੈਂ ਕਰੈਕਟਰ ਕੀਤਾ ਗੁਰਬਾਜ਼ ਦਾ। ਸੋ ਦੇਖਦੇ ਹਾਂ ਆਡੀਅੰਸ ਨੂੰ ਕਿੱਦਾਂ ਲੱਗਦਾ।
ਜੇ ਅਸੀਂ ਗੱਲ ਕਰੀਏ ਤੁਹਾਡੀ ਪਰਸਨੈਲਿਟੀ ਦੀ ਤਾਂ ਉਹ ਬਹੁਤ ਇਨੋਸੈਂਟ ਟਾਈਪ ਜਿਹੀ ਲੱਗਦੀ ਹੈ, ਪਰ ਤੁਸੀਂ ਕਰਦੇ ਗ੍ਰੇ ਸ਼ੇਡ ਹੋ, ਹੈ ਨਾ ਜ਼ਿਆਦਾ। ਇਸ ਵਾਰ ਥੋੜ੍ਹਾ ਜਿਹਾ ਵੱਖਰਾ ਲੈ ਕੇ ਆਏ ਹੋ, ਹੈ ਨਾ?
ਜੀ ਜੀ ਜੀ। ਅਬ ਮੈਨੂੰ ਐ ਸੀ ਕਿ ਲਗਾਤਾਰ ਨਾ ਥੋੜ੍ਹਾ ਉਵੇਂ ਹੋ ਗਿਆ ਸੀ ਕਿ ਨੈਗੇਟਿਵ ਕਰੈਕਟਰ, ਦੋ ਤਿੰਨ ਫਿਲਮਾਂ ਲਗਾਤਾਰ ਹੋ ਗਈਆਂ ਸੀ, ਤਾਂ ਮੈਨੂੰ ਇਹ ਹੁੰਦਾ ਕਿ ਐਜ਼ ਐਨ ਐਕਟਰ ਮੈਂ ਥੋੜ੍ਹਾ ਵਰਸਟਾਈਲ ਹੀ ਰਵਾਂ, ਲੁੱਕਸ ਨਾਲ ਥੋੜ੍ਹਾ ਐਕਸਪੈਰੀਮੈਂਟ ਕਰਾਂ ਜਾਂ ਮੈਂ ਅਲੱਗ ਕਰਨ ਦੀ ਕੋਸ਼ਿਸ਼ ਕਰਾਂ। ਤਾਂ ਮੈਨੂੰ ਉਹ ਵੀ ਹੈਗਾ ਸੀ ਕਿ ਮੈਂ ਇਹ ਵੈਬ ਸੀਰੀਜ਼ ਤਾਂ ਵੀ ਚੁਣੀ ਸੀ ਕਿ ਇਹਦਾ ਜਿਹੜਾ ਕਰੈਕਟਰ ਆ ਉਹ ਬਹੁਤ ਡਿਫਰੈਂਟ ਸ਼ੇਡਸ ਆ, ਉਹ ਬਹੁਤ ਇਨੋਸੈਂਸ ਆ। ਤਾਂ ਮੈਨੂੰ ਇਹ ਸੀ ਕਿ ਮੈਂ ਥੋੜ੍ਹਾ ਜਿਹਾ ਉਹਨੂੰ ਬ੍ਰੇਕ ਵੀ ਕਰ ਦਿਆਂ ਕਿ ਜਿਹੜਾ ਇੱਕ ਆਡੀਅੰਸ ਦੇ ਵਿੱਚ ਉਹ ਬਣਿਆ ਰਹਿੰਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਸਾਡੇ ਇੱਥੇ ਟਾਈਪ ਕਾਸਟ ਹੋ ਜਾਂਦੇ ਹੋ ਤੁਸੀਂ। ਕਈ ਵਾਰੀ ਮੇਕਰ ਬਹੁਤ ਕੰਫਰਟ ਜ਼ੋਨ 'ਚ ਰਹਿੰਦੇ ਆ, ਉਹਨਾਂ ਨੂੰ ਲੱਗਦਾ ਕਿ ਜੇ ਵਿਲਨ ਲੈਣਾ ਤਾਂ ਫਲਾਣੇ ਐਕਟਰ ਨੂੰ ਲੈ ਲਓ, ਜੇ ਕਮੇਡੀ ਕਰਨੀ ਤਾਂ ਫਲਾਣੇ ਐਕਟਰ ਨੂੰ ਲੈ ਲਓ। ਤਾਂ ਉਸ ਚੀਜ਼ 'ਤੇ ਕੰਮ ਕਰਕੇ ਬਹੁਤ ਘੱਟ ਮੇਕਰਸ ਰਾਜੀ ਹੈਗੇ ਆ। ਜਿਵੇਂ ਮੈਂ ਜਦੋਂ ਵਾਰਨਿੰਗ ਕੀਤੀ ਸੀ ਤਾਂ ਮੈਂ ਗਿੱਪੀ ਵੀਰਾ, ਅਮਰ ਹੁੰਦਲ, ਉਹਨਾਂ ਨੂੰ ਬਹੁਤ ਕ੍ਰੈਡਿਟ ਦਿੰਦਾ ਵੀਰੇ ਯਾਰਾਂ ਨੂੰ, ਜਿਨ੍ਹਾਂ ਨੇ ਪਹਿਲੀ ਵਾਰੀ ਮੈਨੂੰ ਉੱਦਾਂ ਦਾ ਕਰੈਕਟਰ ਦਿੱਤਾ ਸੀ ਅਤੇ ਉਹ ਚੇਂਜ ਓਵਰ 'ਤੇ, ਔਰ ਉਹ ਮਿਹਨਤ ਅਮਰ ਵੀਰੇ ਨੇ ਔਰ ਪ੍ਰਿੰਸ ਵੀਰੇ ਨੇ ਅਤੇ ਗਿੱਪੀ ਵੀਰੇ ਨੇ ਬਹੁਤ ਕੀਤੀ ਸੀ। ਅਤੇ ਮੈਂ ਅੱਜ ਵੀ ਮਤਲਬ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਉਸ ਡਿਫਰੈਂਟ ਸ਼ੇਡ 'ਚ ਮੈਨੂੰ ਪੇਸ਼ ਕੀਤਾ।
ਜੇ ਅਸੀਂ ਗੱਲ ਕਰੀਏ, ਅਸੀਂ ਦੇਖਦੇ ਇੰਡਸਟਰੀ ਕਾਫੀ ਗਰੋਥ ਕਰ ਰਹੀ ਹੈ, ਹੈ ਨਾ?
ਜੀ ਜੀ ਜੀ।
ਪਰ ਹਜੇ ਵੀ ਇਹ ਜੇ ਦੇਖਿਆ ਜਾਂਦਾ ਹੈ ਵੀ ਵੈਬ ਸੀਰੀਜ਼ ਘੱਟ ਬਣਦੀਆਂ ਨੇ।
ਘੱਟ ਬਣਦੀਆਂ ਨੇ।
ਵੈਬ ਸੀਰੀਜ਼ ਘੱਟ ਬਣਨ ਦਾ ਤੁਹਾਡੇ ਅਕੋਰਡਿੰਗ ਕੀ ਰੀਜ਼ਨ ਹੋ ਸਕਦਾ ਹੈ?
ਮੈਨੂੰ ਇਹ ਲੱਗਦਾ ਜੀ, ਵੈਬ ਸੀਰੀਜ਼ ਇੱਕ ਤਾਂ ਜਿਹੜਾ ਸਾਡਾ OTT platform ਨੇ ਉਹ ਹੁਣ ਸ਼ੁਰੂ ਹੋਏ ਆ, ਜਿਵੇਂ ਆਪਣੇ ਚੌਪਾਲ ਆ ਜਾਂ ਕੇਬਲ ਵਨ ਹੁਣ ਸ਼ੁਰੂ ਹੋਇਆ, ਤਾਂ OTT ਦਾ ਬਹੁਤ ਵੱਡਾ ਪਾਰਟ ਹੁੰਦਾ ਹੈ ਕਿ ਉਹ ਚੀਜ਼ ਦੇ ਵਿੱਚ, ਵੈਬ ਸੀਰੀਜ਼ ਦੇ ਵਿੱਚ, ਕਿਉਂਕਿ ਪੰਜਾਬੀ ਵੈਬ ਸੀਰੀਜ਼ ਇਸ ਕਰਕੇ ਮੇਕਰਸ ਮੈਨੂੰ ਲੱਗਦਾ ਜਾਂ ਪ੍ਰੋਡਿਊਸਰ ਪਿੱਛੇ ਹਟ ਜਾਂਦੇ ਆ ਕਿ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਪਲੈਟਫਾਰਮ ਜਿਵੇਂ ਨੈਟਫਲਿਕਸ ਜਾਂ ਵੱਡੇ ਹੈਗੇ ਆ, ਤਾਂ ਉਹਨਾਂ ਤੱਕ ਅਪਰੋਚ ਕਰਨੀ ਬਹੁਤ ਔਖੀ ਹੋ ਜਾਂਦੀ ਹੈ।
ਹਾਂਜੀ।
ਅਤੇ ਇਸ ਕਰਕੇ ਮੈਨੂੰ ਲੱਗਦਾ ਕਿ ਘੱਟ ਬਣ ਰਹੀਆਂ ਨੇ। ਬਟ ਹੁਣ ਹੌਲੀ ਹੌਲੀ ਜਿਵੇਂ ਕੇਬਲ ਵਨ ਆ ਗਿਆ ਜਾਂ ਚੌਪਾਲ ਆ ਗਿਆ, ਸਾਡੇ ਜਦੋਂ ਆਪਦੇ OTT ਆਉਣਗੇ ਤਾਂ ਮੈਨੂੰ ਲੱਗਦਾ ਕਿ ਚੀਜ਼ਾਂ ਚੇਂਜ ਹੋਣਗੀਆਂ ਔਰ ਵੈਬ ਸੀਰੀਜ਼ ਬਣਨੀਆਂ ਬਹੁਤ ਜ਼ਰੂਰੀ ਨੇ। ਜਿਹੜਾ ਮੈਨੂੰ ਐਂ ਲੱਗਦਾ ਕਿ ਅਸੀਂ ਸਿਨੇਮੇ ਦੇ ਵਿੱਚ ਓਨਾ ਨਹੀਂ ਕਰ ਪਾ ਰਹੇ ਜਿੰਨਾ ਸਾਨੂੰ ਕਰਨਾ ਚਾਹੀਦਾ, ਨਾ ਓਨੀਆਂ ਕਹਾਣੀਆਂ ਨਹੀਂ ਕਹਿ ਪਾ ਰਹੇ। ਕੋਸ਼ਿਸ਼ ਜ਼ਰੂਰ ਕਰ ਰਹੇ ਆ ਸਾਰੇ, ਬਟ ਅਗਰ ਤੁਸੀਂ ਆਡੀਅੰਸ ਨੂੰ ਸਿਨੇਮੇ ਨਾਲ ਜੋੜਨਾ ਤਾਂ ਸਾਨੂੰ ਸਾਡੇ OTT 'ਤੇ ਬਹੁਤ ਕੰਮ ਕਰਨਾ ਪਊਗਾ, ਸਾਨੂੰ ਸਾਡੀਆਂ ਵੈਬ ਸੀਰੀਜ਼ 'ਤੇ ਬਹੁਤ ਕੰਮ ਕਰਨਾ ਪਊਗਾ, ਸਾਨੂੰ ਉਹ ਕਹਾਣੀਆਂ 'ਤੇ ਕੰਮ ਕਰਨਾ ਪਊਗਾ ਤਾਂ ਜੋ ਅਸੀਂ ਇੰਟਰਸਟ ਪੈਦਾ ਕਰ ਸਕੀਏ।
ਪੈਦਾ ਕਰ
ਸੋ ਮੈਨੂੰ ਐਂ ਲੱਗਦਾ ਕਿ ਹੁਣ ਹੌਲੀ ਹੌਲੀ ਚੀਜ਼ਾਂ ਸ਼ੁਰੂ ਹੋ ਗਈਆਂ ਨੇ।
ਤੁਸੀਂ ਇੱਕ ਵੈਬ ਸੀਰੀਜ਼ 'ਚ ਤੁਸੀਂ ਇੱਕ ਪੁੱਤ ਦਾ ਰੋਲ ਨਿਭਾਇਆ ਹੈ ਨਾ, ਕਿੰਨਾ ਕੁ ਇਮੋਸ਼ਨਲੀ ਕਨੈਕਸ਼ਨ ਫੀਲ ਕਰਦੇ ਹੋ?
ਜੀ ਜੀ।
ਕਿਉਂਕਿ ਅਸੀਂ ਤੁਹਾਡੀ ਇੱਕ ਇੰਟਰਵਿਊ 'ਚ ਸੁਣਿਆ ਸੀ ਵੀ ਤੁਹਾਡੀ ਮੰਮਾ ਨੇ ਕਿਹਾ ਵੀ ਤੁਸੀਂ ਪਾਪਾ 'ਤੇ ਗਏ ਹੋ, ਹੈ ਨਾ? ਕਿ ਇਸ ਵੈਬ ਸੀਰੀਜ਼ 'ਚ ਕਿੰਨਾ ਕਨੈਕਸ਼ਨ ਫੀਲ ਕਰਦੇ ਹੋ?
ਬਹੁਤ ਜ਼ਿਆਦਾ ਸੱਚੀ, ਮਤਲਬ ਜਦੋਂ ਸੁਨੀਤਾ ਮੈਮ ਮੇਰੇ ਮਦਰ ਬਣੇ ਹੋਏ ਆ, ਮੈਨੂੰ ਯਾਦ ਹੈਗਾ ਕਿ ਜਦੋਂ ਸਾਡੇ ਸੀਨ ਹੈਗੇ ਸੀ ਹੋਸਪਿਟਲ ਵਾਲੇ ਜਾਂ ਮੈਮ ਨਾਲ ਜਿਹੜੇ ਵੀ ਸੀਨ ਸੀ, ਮੋਸਟਲੀ ਕੀ ਹੁੰਦਾ ਕਿ Emotional ਸੀਨ 'ਚ Glycerine ਯੂਜ਼ ਕਰਦੇ ਆਰਟਿਸਟ, ਔਰ ਮੈਂ ਹੈਰਾਨ ਹੁੰਦਾ ਸੀ, ਮੈਮ ਕਦੇ ਵੀ Glycerine ਯੂਜ਼ ਨਹੀਂ ਕਰਦੇ ਸੀ, ਔਰ ਉਹ ਇੰਨੀ ਮੈਨੂੰ ਮਦਰ ਦੀ ਇੱਕ ਫੀਲ ਹੁੰਦੀ ਸੀ ਨਾ ਇਮੋਸ਼ਨਲੀ, ਤਾਂ ਮੇਰੇ ਅੱਖਾਂ 'ਚੋਂ ਹੰਝੂ ਆ ਜਾਂਦੇ ਸੀ।
ਹਾਂਜੀ। ਗਲਿਸਰੀਨ।
ਸਾਡੇ Emotional ਸੀਨ ਮਤਲਬ ਕਈ ਵਾਰੀ ਵਨ ਟੇਕ ਗਿਆ। ਮੈਂ ਕਈ ਵਾਰੀ ਫੀਲ ਕਰਦਾ ਹੁੰਦਾ ਸੀ ਕਿ ਮੇਰੇ ਮਦਰ ਜਦੋਂ ਕਈ ਵਾਰੀ ਥੋੜ੍ਹੇ ਢਿੱਲੇ ਹੁੰਦੇ ਆ, ਬਿਮਾਰ ਹੁੰਦੇ ਆ, ਤਾਂ ਮੈਂ ਇਮੋਸ਼ਨਲੀ ਬਹੁਤ ਉਹਨਾਂ ਨਾਲ ਕਨੈਕਟ ਹੈਗਾ, ਤਾਂ ਮੈਨੂੰ ਐ ਫੀਲ ਹੁੰਦਾ ਕਿ ਮੈਂ ਕਦੇ ਲਾਈਫ ਇਮੈਜਨ ਨਹੀਂ ਕਰ ਸਕਦਾ ਉਹਨਾਂ ਦੇ ਬਿਨਾਂ। ਤਾਂ ਵੈਸੇ ਵੀ ਬਚਪਨ ਤੋਂ ਮੈਂ ਆਪਦੀ ਮਦਰ ਨਾਲ ਇੰਨਾ ਜੁੜਿਆ ਹੋਇਆ, ਮੇਰਾ ਜ਼ਿਆਦਾ ਪਿਆਰ ਮੇਰੀ ਮਦਰ ਨਾਲ ਹੀ ਸੀ।
ਜੋ
ਫਾਦਰ ਤੋਂ ਥੋੜ੍ਹਾ ਡਰ ਲੱਗਦਾ ਹੁੰਦਾ ਸੀ, ਉਹ ਥੋੜ੍ਹੇ ਜਿਹੇ ਗੁੱਸੇ ਵਾਲੇ ਹੁੰਦੇ ਸੀ।
ਡਰ ਲੱਗਦਾ।
ਬਟ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ, ਦੁਨੀਆ ਜਾਣ ਤੋਂ ਬਾਅਦ, ਮੈਨੂੰ ਉਦੋਂ ਪਤਾ ਲੱਗਿਆ ਸੀ ਕਿ ਉਹ ਵੀ ਫਾਦਰ ਦਾ ਪਿਆਰ ਇੱਕ ਡਿਫਰੈਂਟ ਵੇ 'ਚ ਹੁੰਦਾ, ਉਹ ਕਈ ਵਾਰੀ ਜ਼ਾਹਿਰ ਨਹੀਂ ਕਰਦਾ ਹੁੰਦਾ, ਉਹ ਤੁਹਾਡੇ ਵਾਸਤੇ ਉਹ ਚੀਜ਼ਾਂ ਬਣਾਉਂਦਾ। ਤਾਂ ਮੈਂ ਅੱਜ ਇਸ ਫੀਲਡ 'ਚ ਕੰਮ ਕਰ ਰਿਹਾ ਤਾਂ ਮੈਂ ਆਪਦੀ ਫਾਦਰ ਦੀ ਬਦੌਲਤ ਕਰ ਰਿਹਾ ਕਿ ਉਹ ਚਾਹੁੰਦੇ ਸੀ ਕਿ ਮੈਂ ਮਿਊਜ਼ਿਕ ਅਤੇ ਐਕਟਿੰਗ ਲਾਈਨ 'ਚ ਜਾਵਾਂ। ਤਾਂ ਉਹ ਮੈਨੂੰ ਇਹ ਹੈ ਕਿ ਮੈਂ ਉਹਨਾਂ ਨੂੰ ਸੁਪਨਿਆਂ ਉਹਨਾਂ ਦੇ ਜਿਹੜੇ ਸੁਪਨੇ ਆ ਉਹਨਾਂ ਨੂੰ ਪੂਰਾ ਕਰਕੇ ਉੱਦਾਂ ਜ਼ਿੰਦਾ ਰੱਖ ਸਕਾਂ।
ਜੇ ਅਸੀਂ ਗੱਲ ਕਰੀਏ ਤੁਹਾਡੇ ਫੇਵਰੇਟ ਜੋਨਰ ਦੀ, ਉਹ ਕਿਹੜਾ ਜੋਨਰ ਹੈ ਜੇ ਤੁਹਾਡਾ ਤੁਸੀਂ ਕਰਨਾ ਹੋਵੇ ਅੱਗੇ?
ਜੀ। ਮੇਰਾ ਫੇਵਰੇਟ ਜ਼ੋਨਰ ਉਹ ਹੀ ਹੈ ਜਿਹਦੇ ਵਿੱਚ ਐਕਟਰ ਦਾ ਜ਼ੋਰ ਲੱਗੇ।
ਜੋ
ਮੈਨੂੰ ਐਂ ਵੀ ਕੋਈ ਕਰੈਕਟਰ ਪਰਫੋਰਮ ਕਰਨ ਲੱਗਿਆ ਪਤਾ ਲੱਗੇ ਐਕਟਰ ਨੂੰ, ਜਦੋਂ ਉਹ ਘਰ ਜਾਵੇ ਤਾਂ ਉਹਨੂੰ ਪਤਾ ਲੱਗੇ ਕਿ ਉਹ ਅੱਜ ਕੁਛ ਪਰਫੋਰਮ ਕਰਕੇ ਆਇਆ।
ਪਰਫਾਰਮ।
ਜਿਵੇਂ ਜਦੋਂ ਮੈਂ ਇਰਫਾਨ ਸਾਹਿਬ ਦਾ ਸਿਨੇਮਾ ਦੇਖਦਾ ਤਾਂ ਉਹ ਬਹੁਤ ਕਮਾਲ, ਜਿਵੇਂ ਉਹਨਾਂ ਦੀ ਪਾਨ ਸਿੰਘ ਤੋਮਰ ਆ ਜਾਂ ਬਿੱਲੂ ਜਾਂ ਕਾਰਵਾਂ, ਕਿ ਉਹ ਇੰਨੇ ਸਿੰਪਲ ਸਿਟੀ ਨਾਲ ਜਦੋਂ ਕੋਈ ਇਮੋਸ਼ਨਸ ਪੇਸ਼ ਕਰਦੇ ਸੀ ਤਾਂ ਮੈਨੂੰ ਉਹ ਲੱਗਦਾ ਸੀ ਕਿ ਯਾਰ ਵੀ ਇਹ ਕਿੰਨੇ ਇਹ ਇੱਕ ਹੀ ਤਰੀਕੇ ਨਾਲ, ਇੱਕ ਹੀ ਸਪੀਚ ਪੈਟਰਨ ਨਾਲ ਅੱਡ ਅੱਡ ਕਰੈਕਟਰ ਫੀਲ ਕਰਾ ਦਿੰਦਾ। ਸੋ ਮੈਨੂੰ ਇਹ ਹੁੰਦਾ ਕਿ ਕੁਛ ਜਿਵੇਂ ਹੁਣ ਮੇਰਾ ਮਨ ਹੈਗਾ ਕਿ ਮੈਂ ਬਾਇਓਪਿਕ ਕਰਾਂ।
ਬਾਏ।
ਹਾਂ, ਮੈਂ ਪਿੱਛੇ ਵੀ ਇੰਟਰਵਿਊ 'ਚ ਕਿਹਾ, ਜਿਵੇਂ ਭਾਗ ਮਿਲਖਾ ਭਾਗ ਮੈਨੂੰ ਬਹੁਤ ਅੱਛੀ ਫਿਲਮ ਲੱਗੀ ਸੀ, ਤਾਂ ਮੈਨੂੰ ਐ ਕਿ ਮੈਂ ਕੋਈ ਬਾਇਓਪਿਕ ਜ਼ਰੂਰ ਪਰਫੋਰਮ ਕਰਾਂ, ਔਰ Shiv Kumar Batalvi ਮੇਰਾ ਫੇਵਰੇਟ ਕਰੈਕਟਰ ਹੈਗਾ, ਤਾਂ ਮਾਲਕ ਕਦੇ ਉਹਦਾ ਹਿੱਸਾ ਬਣਾਵੇ।
ਤੁਸੀਂ ਸਿਨੇਮਾ ਦੀ ਗੱਲ ਕੀਤੀ, ਜੇ ਅਸੀਂ ਗੱਲ ਕਰੀਏ ਹੁਣ ਸਿਨੇਮਾ ਕਾਫੀ ਗਰੋਥ ਕਰ ਰਿਹਾ, ਪਰ ਇੱਕ ਆਰਟਿਸਟ ਨਾ ਕਿਤੇ ਨਾ ਕਿਤੇ ਮੈਂਟਲ ਹੈਲਥ ਨਾਲ ਕਾਫੀ ਪ੍ਰੋਬਲਮ ਨੂੰ ਫੇਸ ਕਰ ਰਿਹਾ ਹੈ ਨਾ।
ਜੀ ਜੀ।
ਜੇ ਅਸੀਂ ਗੱਲ ਕਰੀਏ, ਉਹ ਕਰੈਕਟਰ ਨਾਲ ਰਿਲੇਟ ਕਰਕੇ ਉਹਨੂੰ ਕਾਫੀ ਜ਼ਿਆਦਾ ਸੋਚਣ ਲੱਗ ਜਾਂਦਾ ਜਾਂ ਫਿਰ ਕੋਈ ਹੋਰ ਵੀ ਰੀਜ਼ਨਸ ਨੇ?
ਮੈਨੂੰ ਐਂ ਲੱਗਦਾ ਜੀ ਇਸ ਚੀਜ਼ ਨਾਲ ਹਰ ਬੰਦਾ ਫੇਸ ਕਰ ਰਿਹਾ। ਹੁਣ ਥੋੜ੍ਹਾ ਮੈਂਟਲ ਹੈਲਥ ਦੇ ਬਾਰੇ ਗੱਲ ਹੀ ਜ਼ਿਆਦਾ ਹੋ ਰਹੀ ਆ, ਕਿਉਂਕਿ ਹੁਣ ਥੋੜ੍ਹਾ ਜਿਹਾ ਸਾਨੂੰ ਚੀਜ਼ਾਂ, ਬਟ ਮੈਨੂੰ ਫਿਰ ਲੱਗਦਾ ਕਿ ਆਰਟਿਸਟ ਫਿਰ ਵੀ ਲੱਕੀ ਹੈਗਾ ਕਿ ਉਹ ਜਿਹੜੇ ਆਪਦੇ ਇਮੋਸ਼ਨਸ ਹੁੰਦੇ ਆ ਨਾ, ਉਹ ਇਮੋਸ਼ਨਸ ਉਹ ਇੱਕ ਕਰੈਕਟਰ ਰਾਹੀਂ ਕੱਢ ਦਿੰਦਾ। ਮੈਂ ਕਈ ਵਾਰੀ ਜਦੋਂ ਇਹ ਫੀਲ ਕਰਦਾ ਨਾ ਵੀ ਇਮੋਸ਼ਨਸ ਨੂੰ ਕਰੈਕਟਰ ਰਾਹੀਂ ਕੱਢ ਦਿੰਦਾ, ਫਿਰ ਮੈਂ ਦੇਖਦਾ ਕਿ ਜਿਹੜੇ ਦੂਜੀ ਫੀਲਡ 'ਤੇ ਲੋਕ ਆ ਉਹ ਕੀ ਕਰਦੇ ਹੋਣਗੇ ਮੈਂਟਲ ਹੈਲਥ ਲਈ, ਕਿਉਂਕਿ ਮੈਂਟਲ ਹੈਲਥ ਤਾਂ ਹਰ ਕਿਸੇ ਦਾ ਹੀ, ਹਰ ਕਿਸੇ ਨਾਲ ਹੀ ਜੁੜੀ ਚੀਜ਼ ਹੈਗੀ ਆ।
ਤਾਂ ਐਜ਼ ਐਨ ਐਕਟਰ ਮੈਨੂੰ ਇਹ ਲੱਗਦਾ ਕਿ ਅਸੀਂ ਫਿਰ ਵੀ ਆਪਦੇ ਐਕਸਪ੍ਰੈਸ਼ਨ ਕਈ ਕਿਸੇ ਕਰੈਕਟਰ 'ਚ ਇਮੋਸ਼ਨਲੀ, ਜਿਵੇਂ ਅਸੀਂ ਗੱਲ ਕਰਦੇ ਹੁੰਦੇ ਹਾਂ ਦੋਸਤ ਕਿ ਰੋਣਾ ਸਭ ਤੋਂ ਪਿਆਰਾ ਇਮੋਸ਼ਨਸ ਲੱਗਦਾ, ਅਸੀਂ ਰੋਣਾ ਬੰਦ ਕਰਤਾ ਪਤਾ। ਮੈਨੂੰ ਲੱਗਦਾ ਸਾਨੂੰ ਰੋਣਾ ਚਾਹੀਦਾ। ਜਦੋਂ ਅਸੀਂ ਕਈ ਵਾਰੀ ਰੋਂਦੇ ਹਾਂ ਨਾ, ਭਰੇ ਹੁੰਦੇ ਹਾਂ, ਅਸੀਂ ਹਲਕੇ ਹੋ ਜਾਂਦੇ ਹਾਂ। ਅਸੀਂ ਐਜ਼ ਐਨ ਐਕਟਰ ਜਦੋਂ ਪਰਫੋਰਮ ਕਰਦੇ ਹਾਂ, ਅਸੀਂ ਰੋ ਲੈਂਦੇ ਹਾਂ। ਮੈਨੂੰ ਐਂ ਲੱਗਦਾ ਯਾਰ ਦੂਜੇ ਬੰਦੇ ਕਦੋਂ ਰੋਂਦੇ ਹੋਣਗੇ ਜਾਂ ਉਹ ਇਸ ਸਥਿਤੀ ਨਾਲ ਕਿਵੇਂ ਡੀਲ ਕਰਦੇ ਹੋਣੇ। ਸੋ ਇਹ ਚੀਜ਼ ਦਾ ਹੁਣ ਹੈ, ਲਾਈਫ ਤਾਂ ਪ੍ਰੈਸ਼ਰਾਈਜ਼ ਹੋ ਹੀ ਗਈ ਆ, ਕਿਉਂਕਿ ਅਸੀਂ ਸੋਸ਼ਲ ਨੈਟਵਰਕ 'ਤੇ ਆਪਦੇ ਆਪ ਨੂੰ ਬਿਹਤਰ ਵਿਖਾਉਣ 'ਚ ਲੱਗੇ ਹੋਏ ਹਾਂ, ਰੀਅਲ ਲਾਈਫ 'ਚ ਅਸੀਂ ਨਹੀਂ ਧਿਆਨ ਕਰ ਰਹੇ ਔਰ ਅਸੀਂ ਆਪਦੇ ਆਪ ਵੱਲ ਤਾਂ ਬਿਲਕੁਲ ਧਿਆਨ ਨਹੀਂ ਕਰ ਰਹੇ, ਔਰ ਕਈ ਵਾਰੀ ਸਾਨੂੰ ਆਪਦੇ ਆਪ ਨੂੰ ਆਪਦੇ ਆਪ ਤੋਂ ਵੀ ਬਚਾਉਣਾ ਪੈਂਦਾ।
ਕਦੇ ਇੱਦਾਂ ਦਾ ਹੋਇਆ ਵੀ ਤੁਸੀਂ ਕੋਈ Emotional ਸੀਨ ਕਰ ਰਹੇ ਹੋ ਪਰ ਤੁਹਾਨੂੰ ਕੋਈ ਆਪਣਾ ਕੋਈ ਕਿੱਸਾ ਯਾਦ ਆ ਗਿਆ ਹੋਵੇ, ਉਸ ਕਰਕੇ ਵੀ?
ਹਮੇਸ਼ਾ ਹੀ, ਹਮੇਸ਼ਾ ਹੀ। ਜਦੋਂ ਅਸੀਂ ਸਟੱਡੀ ਵੀ ਕਰਦੇ ਸੀ, ਸਾਨੂੰ ਇੱਕ ਮੈਥਡ ਸਿਖਾਇਆ ਜਾਂਦਾ ਹੈ ਇਮੋਸ਼ਨਲ ਮੈਮਰੀ। ਜਦੋਂ ਅਸੀਂ ਕੋਈ ਇਮੋਸ਼ਨਲ ਸੀਨ ਕਰਨਾ ਹੁੰਦਾ ਸੀ, ਜਦੋਂ ਅਸੀਂ ਪਲੇ ਵੀ ਕਰਦੇ ਹੁੰਦੇ ਸੀ, ਤੇ ਸਾਡੇ ਮੈਮ ਜਾਂ ਸਰ ਕਹਿੰਦੇ ਹੁੰਦੇ ਸੀ ਕਿ ਤੁਸੀਂ ਆਪਦੀ ਲਾਈਫ ਦਾ ਕੋਈ ਇਮੋਸ਼ਨਲ ਪਾਰਟ ਯਾਦ ਕਰੋ। ਤੇ ਉਹ ਹਰ ਕਿਸੇ ਦੀ ਲਾਈਫ ਵਿੱਚ ਕੁਛ ਇਮੋਸ਼ਨਲ ਪਾਰਟ ਹੁੰਦਾ ਜਿਹਨੂੰ ਯਾਦ ਕਰਕੇ ਉਹ ਕਦੇ ਵੀ ਰੋ ਸਕਦਾ। ਤਾਂ ਜਦੋਂ ਅਸੀਂ ਕੋਈ ਇਮੋਸ਼ਨਲ, ਮੈਂ ਜਦੋਂ ਕੋਈ ਇਮੋਸ਼ਨਲ ਸੀਨ ਕਰਦਾ ਤਾਂ ਮੈਂ ਕੋਈ ਇਮੋਸ਼ਨਲ ਮੈਮਰੀ ਯਾਦ ਜ਼ਰੂਰ ਕਰਦਾ ਹੁੰਦਾ ਜਾਂ ਮੈਂ ਕੁਛ ਮਿਊਜ਼ਿਕ ਸੁਣਦਾ ਹੁੰਦਾ ਉੱਦਾਂ ਦਾ, ਤਾਂ ਫਿਰ ਉਹ ਤੁਸੀਂ ਉਸ ਇਮੋਸ਼ਨਸ ਨੂੰ ਨਿਭਾਉਣ 'ਚ ਤੁਹਾਨੂੰ ਬਹੁਤ ਹੈਲਪ ਕਰਦਾ। ਮਤਲਬ ਇਹ ਸਾਡੇ ਸਟੱਡੀ ਵਿੱਚ ਵੀ ਹੈਗਾ।
ਸਟੱਡੀ ਟ੍ਰਿਕ ਹੈ ਨਾ।
ਹਾਂਜੀ।
ਤੇ ਆਖਰ 'ਚ ਮੈਂ ਇੱਕ ਕੁਐਸਚਨ ਪੁੱਛਣਾ ਚਾਹਾਂਗੀ ਵੀ ਜੇ ਅਸੀਂ ਦੇਖਦੇ ਹਾਂ ਵੀ ਕਦੇ ਕਦੇ Web-Series ਕੁਝ ਇੱਦਾਂ ਦੀ ਹੁੰਦੀਆਂ ਨੇ ਜਿਹੜੇ ਅਸੀਂ ਫੈਮਿਲੀ ਨਾਲ ਬੈਠ ਕੇ ਨਹੀਂ ਦੇਖ ਸਕਦੇ, ਇਹ Web-Series ਅਸੀਂ ਫੈਮਿਲੀ ਨਾਲ ਬੈਠ ਕੇ
ਜੀ ਜੀ, ਬਿਲਕੁਲ ਦੇਖ ਸਕਦੇ ਹੋ ਜੀ। ਇਹਦੇ 'ਚ ਇੱਦਾਂ ਕੋਈ ਡਾਇਲੋਗ ਨਹੀਂ ਹੈਗਾ, ਕੋਈ ਗਾਲੀ ਗਲੋਚ ਨਹੀਂ ਹੈਗਾ, ਬਹੁਤ ਥ੍ਰਿਲ ਆ, ਬਹੁਤ ਗੁੱਡ ਥ੍ਰਿਲ ਆ ਔਰ ਮਦਰ ਲਵ ਹੈਗਾ ਇਹਦੇ ਵਿੱਚ, ਲਵ 'ਤੇ ਗੱਲ ਹੋਈ ਆ, ਤਾਂ ਤੁਸੀਂ ਆਰਾਮ ਨਾਲ ਸਾਰੀ ਫੈਮਿਲੀ ਦੇਖ ਸਕਦੇ ਆ। ਬਾਕੀ ਦੂਸਰੀ ਚੀਜ਼ ਹੈਗੀ ਆ, ਮੈਨੂੰ ਐਂ ਲੱਗਦਾ ਜਿਹੜਾ OTT platform ਆ ਅੱਜ ਦੇ ਟਾਈਮ 'ਚ ਉਹ ਬਹੁਤ ਪਰਸਨਲ ਹੋ ਗਿਆ। TV ਹਰ ਰੂਮ 'ਚ ਲੱਗ ਗਿਆ, ਹਰ ਬੰਦਾ ਉਹੀ ਦੇਖਣਾ ਚਾਹੁੰਦਾ ਜੋ ਉਹਨੇ ਦੇਖਣਾ।
ਦੇਖਣਾ।
ਹਾਂ, ਔਰ ਮੈਨੂੰ ਲੱਗਦਾ ਕਿ Web-Series ਦੇ ਵਿੱਚ ਥੋੜ੍ਹਾ ਜਿਹਾ ਮਤਲਬ ਇੱਕ ਹਰ ਬੰਦੇ ਦੀ ਚੁਆਇਸ ਹੈਗੀ ਆ, ਬਟ ਇਹ Web-Series ਮਾਏ ਮੈਂ shikra yaar banaya ਬਹੁਤ ਸਾਫ਼ ਸੁਥਰੀ ਹੈਗੀ ਆ ਔਰ ਤੁਸੀਂ ਦੇਖੋਗੇ ਤੁਹਾਨੂੰ ਮਜ਼ਾ ਆਊਗਾ।
Thank you ਜੀ, thank.
Thank you ਜੀ, thank you.
ਬਹੁਤ ਹੀ ਸੋਹਣਾ ਕੰਸੈਪਟ ਲੈ ਕੇ Web-Series release ਹੋ ਚੁੱਕੀ ਹੈ, ਜ਼ਰੂਰ ਦੇਖੋ, ਜ਼ਰੂਰ ਪਿਆਰ ਦਿਓ।